ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਤੁਹਾਡੇ ਇੱਕ ਸਵਾਲ ਦੇ ਬਾਰੇ ਜੋ ਸੀ ਜਮਾਬੰਦੀ ਨੂੰ ਲੈ ਕੇ ਸੀ। ਕੀ ਸੀ ਉਹ ਸਵਾਲ? ਵੀ ਜਦੋਂ ਅਸੀਂ ਮੋਬਾਈਲ ਦੇ ਉੱਪਰ ਜਮਾਬੰਦੀ ਡਾਊਨਲੋਡ ਕਰਦੇ ਹਾਂ, ਜਦੋਂ ਅਸੀਂ ਫਰਦ ਨੂੰ ਡਾਊਨਲੋਡ ਕਰਦੇ ਹਾਂ, ਤਾਂ ਕਈ ਵਾਰ ਸਾਡਾ ਉਹ ਜਿਹੜਾ ਜਮਾਬੰਦੀ ਦੇ ਵਿੱਚ ਨਾਮ ਹੁੰਦਾ, ਠੀਕ ਹੈ ਜੀ, ਅਸੀਂ ਨਾਮ ਮੁਤਾਬਕ ਜਦੋਂ ਜਮਾਬੰਦੀ ਡਾਊਨਲੋਡ ਕਰਦੇ ਹਾਂ ਤਾਂ ਸਾਡਾ ਨਾਮ ਨਹੀਂ ਚੱਕਦਾ। ਜਦੋਂ ਅਸੀਂ ਖੇਵਟ ਨੰਬਰ ਮੁਤਾਬਕ ਚੁਕਾਉਂਦੇ ਹਾਂ ਤਾਂ ਜਿਹੜੀ ਜਮਾਬੰਦੀ ਡਾਊਨਲੋਡ ਹੋ ਜਾਂਦੀ ਹੈ, ਜਾਂ ਖਤੌਨੀ ਮੁਤਾਬਕ ਚੁਕਾਉਂਦੇ ਹਾਂ ਤੇ ਜਾਂ ਫਿਰ ਕਿੱਲਾ ਨੰਬਰ, ਜਿਹਨੂੰ ਨੰਬਰ ਖਸਰਾ ਵੀ ਕਹਿ ਦਿੰਦੇ ਆ, ਉਹਦੇ ਮੁਤਾਬਕ ਜਦੋਂ ਅਸੀਂ ਫਰਦ ਜਮਾਬੰਦੀ ਡਾਊਨਲੋਡ ਕਰਦੇ ਹਾਂ ਤਾਂ ਸਾਡੀ ਜਿਹੜੀ ਫਰਦ ਮਿਲ ਜਾਂਦੀ ਹੈ। ਪਰ ਸਾਨੂੰ ਨਾਮ ਦੇ ਮੁਤਾਬਕ ਕਈ ਵਾਰ ਸਰਚ ਕਰਨ ਦੇ ਵਿੱਚ ਜਿਹੜਾ ਸਾਡੀ ਜਮਾਬੰਦੀ ਨਹੀਂ ਮਿਲਦੀ ਜਾਂ ਲਿਸਟ ਦੇ ਵਿੱਚ ਸਾਡਾ ਜਿਹੜਾ ਨਾਮ ਉਹ ਨਹੀਂ ਆਉਂਦਾ। ਇਸ ਦਾ ਕੀ ਕਾਰਨ ਹੈ? ਸੋ ਅੱਜ ਆਪਾਂ ਇਸੇ ਵਿਸ਼ੇ ਦੇ ਉੱਪਰ ਗੱਲ ਕਰਾਂਗੇ। ਇਸ ਤੋਂ ਇਲਾਵਾ ਇੱਕ ਪਰੇਸ਼ਾਨੀ ਜਿਹੜੀ ਇਹ ਵੀ ਆ ਰਹੀ ਸੀਗੀ ਵੀ ਜਦੋਂ ਅਸੀਂ ਨਾਂ ਪਤਾ ਸਾਰਾ ਕੁਝ ਭਰ ਕੇ ਅਸੀਂ ਆਪਣੀ ਫਰਦ ਡਾਊਨਲੋਡ ਵੀ ਕਰ ਲੈਂਦੇ ਹਾਂ, ਪਰੰਤੂ ਉਹ ਡਾਊਨਲੋਡ ਨਹੀਂ ਹੋ ਰਹੀ। ਇਸ ਦੇ ਬਾਰੇ ਵੀ ਸਾਨੂੰ ਜਿਹੜਾ ਦੱਸਿਆ ਜਾਵੇ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਮੈਂ ਇੱਥੇ ਮੋਬਾਈਲ ਦੇ ਉੱਪਰ PLRS website ਹੈ ਜਿਹੜੀ ਇਹਨਾਂ ਦੀ, ਪੰਜਾਬ ਲੈਂਡ ਰਿਕਾਰਡ ਸੁਸਾਇਟੀ, ਠੀਕ ਹੈ ਜੀ, ਜਾਂ jamabandi.punjab.government.in ਉੱਪਰ ਤੁਸੀਂ ਦੇਖ ਰਹੇ ਹੋ ਓਪਨ ਕੀਤੀ ਹੋਈ ਹੈ। ਇੱਥੇ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਸ਼ੁਰੂ ਵਿੱਚ ਦੱਸ ਦਿੰਦਾ, ਜਦੋਂ ਵੀ ਤੁਸੀਂ ਮੋਬਾਈਲ ਦੇ ਉੱਪਰ ਜਮਾਬੰਦੀ ਡਾਊਨਲੋਡ ਕਰਨੀ ਹੈ ਤਾਂ ਤੁਸੀਂ ਹਮੇਸ਼ਾ ਹੀ ਜਿਹੜੀ ਇਹ ਵੈਬਸਾਈਟ ਹੈ ਗੂਗਲ ਦੀ ਬਜਾਏ ਕ੍ਰੋਮ ਦੇ ਵਿੱਚ ਖੋਲ੍ਹਣ ਦੀ ਕੋਸ਼ਿਸ਼ ਕਰਿਓ। ਜਿਵੇਂ ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਪਣੇ ਕ੍ਰੋਮ ਦੇ ਵਿੱਚ ਜਾਣਾ ਹੈ, ਠੀਕ ਹੈ ਜੀ। ਕ੍ਰੋਮ ਦੇ ਵਿੱਚ ਜਾਣਾ ਹੈ, ਉੱਥੇ ਤੁਸੀਂ ਸਰਚ ਕਰੋਗੇ PLRS। Search ਕਰਦੇ ਸਾਰ ਹੀ ਤੁਸੀਂ ਪਹਿਲੀ ਹੀ ਵੈਬਸਾਈਟ ਇੱਥੇ ਤੁਸੀਂ ਦੇਖ ਰਹੇ ਹੋ, ਇਸ ਦੇ ਉੱਪਰ ਜਿਹੜਾ ਤੁਸੀਂ ਕਲਿੱਕ ਕਰਨਾ ਹੈ, ਠੀਕ ਹੈ। ਇਸ ਦੇ ਉੱਪਰ ਜਿਉਂ ਹੀ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਇਸ ਤਰ੍ਹਾਂ ਇੰਟਰਫੇਸ ਨਜ਼ਰ ਆਵੇਗਾ। ਪਰ ਇਹ ਤੁਹਾਨੂੰ ਕੀ ਕਰਨਾ ਹੋਵੇਗਾ, ਇੱਧਰ ਸਾਈਡ ਤੇ ਤੁਸੀਂ ਉਹ ਤਿੰਨ ਡਾਟ ਦੇਖ ਰਹੇ ਹੋ ਉੱਪਰ, ਠੀਕ ਹੈ ਜੀ, ਇਸ ਤਰ੍ਹਾਂ ਤਿੰਨ ਡਾਟ ਦੇਖ ਰਹੇ ਹੋ, ਇਸ ਦੇ ਉੱਪਰ ਤੁਸੀਂ ਕਲਿੱਕ ਕਰਨਾ ਹੈ। ਇਸ ਦੇ ਉੱਪਰ ਹੇਠਾਂ ਤੁਸੀਂ ਜਾਓਗੇ ਤਾਂ ਡੈਸਕਟਾਪ ਸਾਈਟ ਲਿਖਿਆ ਹੋਇਆ ਹੈ, ਡੈਸਕਟਾਪ ਸਾਈਟ, ਠੀਕ ਹੈ, ਇਸ ਨੂੰ ਕਲਿੱਕ ਕਰ ਦੇਣਾ ਹੈ। ਇਸ ਤੇ ਟਿੱਕ ਦੀ ਨਿਸ਼ਾਨੀ ਜਿਹੜੀ ਤੁਸੀਂ ਲਗਾ ਦੇਣੀ। ਇਸ ਦੇ ਨਾਲ ਕੀ ਹੋਵੇਗਾ, ਸਾਡੀ ਜਿਹੜੀ ਮੋਬਾਈਲ ਦੀ ਸਕਰੀਨ ਆ ਉਹ ਸਹੀ ਤਰ੍ਹਾਂ ਨਾਲ ਵਰਕ ਕਰੇਗੀ, ਠੀਕ ਹੈ। ਜਿਹੜੀ ਵੈਬਸਾਈਟ ਹੈ ਇਹ ਜੋ ਤੁਸੀਂ ਦੇਖ ਰਹੇ ਹੋ, ਉਸ ਤੋਂ ਬਾਅਦ ਤੁਸੀਂ ਇਹਨੂੰ ਰੋਟੇਟ ਕਰ ਲਓ ਤਾਂ ਇਸ ਤਰ੍ਹਾਂ ਜਿਹੜੀ ਤੁਹਾਡੀ ਉਹ ਸਕਰੀਨ ਹੈ ਉਹ ਪੂਰੀ ਨਜ਼ਰ ਆਵੇਗੀ। ਹੁਣ ਤੁਸੀਂ ਦੇਖ ਰਹੇ ਹੋ ਇੱਥੇ ਤੁਸੀਂ ਜੋ ਜਮਾਬੰਦੀ ਡਾਊਨਲੋਡ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜ਼ਿਲ੍ਹਾ ਚੁਣਨਾ ਹੈ, ਕੋਈ ਵੀ ਜ਼ਿਲ੍ਹਾ ਚੁਣ ਲਓ। ਮੈਂ ਇੱਥੇ ਮੰਨ ਲਓ ਕੋਈ ਵੀ ਡਿਸਟ੍ਰਿਕਟ ਚੁਣ ਲਓ, ਫਰਜ਼ ਕਰੋ ਮੈਂ ਇੱਥੇ ਬਠਿੰਡਾ ਚੁਣ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਵੀ ਤਹਿਸੀਲ ਚੁਣ ਲਓ, ਕੋਈ ਵੀ ਪਿੰਡ ਲੈ ਲਓ, ਠੀਕ ਹੈ ਜੀ। ਤੇ ਕੋਈ ਵੀ ਇੱਥੇ ਜਿਹੜਾ ਤੁਸੀਂ ਈਅਰ ਮਤਲਬ ਜੋ ਮੌਜੂਦਾ ਕਰੰਟ ਈਅਰ ਚੱਲ ਰਿਹਾ ਹੋਵੇਗਾ ਜਮਾਬੰਦੀ ਦਾ, ਉਹ ਆਟੋਮੈਟਿਕ ਜਿਹੜਾ ਪਹਿਲਾਂ ਤੋਂ ਹੀ ਹੋਵੇਗਾ, ਉਹੀ ਸਿਲੈਕਟ ਕਰਨਾ। ਹੁਣ ਤੁਸੀਂ ਇੱਥੇ ਜਮਾਬੰਦੀ ਉੱਪਰ ਕਲਿੱਕ ਕਰੋਗੇ, ਉਸ ਤੋਂ ਬਾਅਦ ਮਾਲਕ ਦੇ ਨਾਮ ਮੁਤਾਬਕ ਇਸ ਦੇ ਉੱਪਰ ਕਲਿੱਕ ਕਰੋਗੇ। ਇੱਥੇ ਜਿਹੜੀ ਤੁਹਾਡੀ ਪ੍ਰੋਬਲਮ ਆਉਂਦੀ ਹੈ ਨਾਮ ਦੇ ਮੁਤਾਬਕ, ਉਹ ਇਹ ਹੈ ਕਿ ਤੁਸੀਂ ਆਪਣੇ ਆਧਾਰ ਕਾਰਡ ਦੇ ਮੁਤਾਬਕ ਜਿਹੜਾ ਨਾਮ ਸਰਚ ਕਰਨ ਲੱਗ ਜਾਂਦੇ ਹੋ, ਠੀਕ ਹੈ। ਕਦੇ ਵੀ ਬਹੁਤ ਹੀ ਘੱਟ ਅਜਿਹਾ ਹੁੰਦਾ ਕਿ ਆਧਾਰ ਕਾਰਡ ਤੇ ਜਮਾਬੰਦੀ ਦੇ ਜਿਹੜੇ ਵਿੱਚ ਨਾਮ ਹੈ ਉਹ ਸੇਮ ਹੋਵੇ, ਲਗਭਗ ਇਹਨਾਂ ਵਿੱਚ ਫਰਕ ਹੀ ਹੁੰਦਾ ਹੈ, ਠੀਕ ਹੈ। ਕਿਸੇ 'ਚ ਕੰਨੇ ਦਾ ਫਰਕ ਹੈ, ਕਿਸੇ 'ਚ ਬਿੰਦੀ ਦਾ ਫਰਕ ਹੈ, ਕਿਸੇ 'ਚ ਲਾ ਲਓ ਤੁਸੀਂ ਪੂਰੇ ਸਪੈਲਿੰਗ ਹੀ ਜਿਹੜੇ ਬਦਲ ਦਿੱਤੇ ਜਾਂਦੇ ਨੇ, ਸਿੰਘ ਜਾਂ ਕੌਰ ਬਣਾ ਦਿੱਤਾ ਜਾਂਦਾ ਹੈ। ਸੋ ਤੁਸੀਂ ਕੀ ਕਰਨਾ ਹੈ, ਸਿਰਫ ਆਪਣੇ ਨਾਮ ਦਾ ਪਹਿਲਾ ਅੱਖਰ ਹੀ ਸਰਚ ਕਰਨਾ ਹੈ, ਠੀਕ ਹੈ। ਮੰਨ ਲਓ ਤੁਹਾਡਾ ਨਾਮ ਕੁਛ ਵੀ ਹੈ, ਸੱਸੇ ਤੋਂ ਸ਼ੁਰੂ ਹੁੰਦਾ ਹੈ, ਜੇ ਤੁਸੀਂ ਇਕੱਲਾ ਇੱਥੇ ਸੱਸਾ ਵੀ ਸਰਚ ਕਰੋਗੇ ਨਾ, ਤਾਂ ਵੀ ਤੁਹਾਡਾ ਜਿਹੜਾ ਨਾਮ ਹੈ ਉਹ ਸਰਚ ਹੋ ਜਾਵੇਗਾ। ਜਿਵੇਂ ਤੁਸੀਂ ਦੇਖ ਰਹੇ ਹੋ, ਮੈਂ ਇੱਥੇ ਇਕੱਲਾ ਸੱਸਾ ਲਿਖ ਦਿੱਤਾ। ਉਸ ਤੋਂ ਬਾਅਦ ਵਿਊ ਓਨਰ 'ਤੇ ਕਲਿੱਕ ਕਰੋਗੇ ਜਦੋਂ ਤੁਸੀਂ, ਤਾਂ ਤੁਸੀਂ ਦੇਖ ਰਹੇ ਹੋ ਇੱਥੇ ਹੇਠਾਂ ਸਾਰੇ ਨਾਮ ਚੱਕ ਲੈਣਗੇ। ਸੱਸੇ 'ਤੇ ਜਿੰਨੇ ਨਾਮ ਹੋਣਗੇ ਉਹ ਸਾਰੇ ਚੱਕ ਲੈਣਗੇ, ਚਾਹੇ ਤੁਹਾਡਾ ਜੋ ਵੀ ਨਾਮ। ਜਿਵੇਂ ਇੱਥੇ ਤੁਸੀਂ ਇੱਕ ਨਾਂ ਦੇਖ ਰਹੇ ਹੋ, ਠੀਕ ਹੈ, ਇਹਨਾਂ ਦਾ ਤੀਜਾ ਨਾਮ ਨਹੀਂ ਹੈ, ਦਾਦਾ ਜੀ ਦਾ ਨਾਮ ਨਹੀਂ ਹੈ, ਤਾਂ ਵੀ ਉਹ ਜਿਹੜਾ ਨਾਮ ਇਸ ਵਿੱਚ ਆ ਗਿਆ। ਤੁਸੀਂ ਹਮੇਸ਼ਾ ਹੀ ਆਪਣੇ ਨਾਮ ਦਾ ਪਹਿਲਾ ਅੱਖਰ ਹੀ ਸਰਚ ਕਰਿਓ, ਤਾਂ ਜੋ ਵੀ ਤੁਹਾਡੇ ਨਾਮ ਗਲਤ ਮਲਤ ਜਾਂ ਤਿੰਨ ਵਾਰੀ ਚੜ੍ਹਿਆ ਹੋਵੇ, ਦੋ ਵਾਰੀ ਚੜ੍ਹਿਆ ਹੋਵੇ, ਉਹ ਸਾਰੇ ਦੇ ਸਾਰੇ ਜਿਹੜਾ ਇਸ ਵਿੱਚ ਆ ਜਾਣਗੇ। ਇਹ ਤਾਂ ਸੀ ਨਾਮ ਦੀ ਪ੍ਰੋਬਲਮ ਨੂੰ ਲੈ ਕੇ ਜਿਹੜਾ ਤੁਹਾਡਾ ਕਾਰਨ ਸੀ। ਸਰਚ ਹਮੇਸ਼ਾ ਪੰਜਾਬੀ ਦੇ ਵਿੱਚ ਕਰਿਓ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਪ੍ਰੋਬਲਮ ਸੀ ਜਮਾਬੰਦੀ ਡਾਊਨਲੋਡ ਕਰਨ ਦੇ ਬਾਰੇ, ਤੁਸੀਂ ਇੱਥੇ ਕਿਸੇ ਦਾ ਵੀ ਜਮਾਬੰਦੀ ਮੈਂ ਡਾਊਨਲੋਡ ਕਰਕੇ ਦੇਖ ਲੈਂਦਾ, ਠੀਕ ਹੈ ਜੀ। ਖੇਵਟ ਵੈਸੇ ਹੀ ਭਰ ਦਿੰਦੇ ਆਪਾਂ ਕਿਸੇ ਦੀ, ਖੇਵਟ ਨੰਬਰ ਮੁਤਾਬਕ। ਮੰਨ ਲਓ ਤੁਸੀਂ 1 ਨੰਬਰ ਖੇਵਟ ਹੀ ਕੱਢ ਲਓ ਕਿਸੇ ਵੀ ਵਿਲੇਜ ਦੀ ਹੈ ਇਹ, 1 ਨੰਬਰ ਖੇਵਟ ਤੁਸੀਂ ਚੁਣ ਲਓ, ਠੀਕ ਹੈ ਜੀ। ਮੈਂ ਇੱਥੇ 1 ਨੰਬਰ ਖੇਵਟ। ਇਸ ਤੋਂ ਬਾਅਦ ਤੁਸੀਂ ਜਿਹੜਾ ਇੱਥੇ ਕੈਪਚਾ ਫਿਲ ਕਰੋਗੇ ਜੋ ਉੱਪਰ ਦਿੱਤਾ ਹੋਇਆ ਹੈ। ਇਸ ਤੋਂ ਬਾਅਦ ਜਿਹੜਾ ਵਿਊ ਰਿਪੋਰਟ ਦੇ ਉੱਪਰ ਕਲਿੱਕ ਕਰ ਦੋਗੇ, ਤੁਹਾਡੇ ਸਾਹਮਣੇ ਜਿਹੜੀ ਇਸ ਤਰ੍ਹਾਂ ਖੇਵਟ ਡਾਊਨਲੋਡ 'ਤੇ ਕਲਿੱਕ ਕਰਨਾ ਹੈ, ਠੀਕ ਹੈ, ਡਾਊਨਲੋਡ। ਤੇ ਜਿਹੜੀ ਤੁਹਾਡੀ ਜਮਾਬੰਦੀ ਉਹ ਇਸ ਤਰ੍ਹਾਂ ਡਾਊਨਲੋਡ ਹੋ ਜਾਵੇਗੀ। ਡੈਸਕਟਾਪ ਸਾਈਟ ਨੂੰ ਜਿਹੜਾ ਓਪਨ ਕਰਿਆ ਹੋਵੇਗਾ ਜੀ, ਇਹ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਜਿਹੜੀ ਜਮਾਬੰਦੀ ਹੈ ਡਾਊਨਲੋਡ ਕਰ ਸਕਦੇ ਹੋ। ਸੋ ਇਸ ਤੋਂ ਇਲਾਵਾ ਇੱਕ ਹੋਰ ਜਾਣਕਾਰੀ ਜਿਹੜੀ ਤੁਹਾਡੇ ਵੱਲ ਧਿਆਨ ਵਿੱਚ ਲਿਆਉਣਾ ਚਾਹੁੰਦਾ, ਤੁਸੀਂ ਪਿਛਲੇ ਜਿਹੜੇ 4 ਸਾਲ ਤੋਂ ਪਹਿਲਾਂ ਦੀਆਂ ਜਮਾਬੰਦੀਆਂ ਵੀ ਦੇਖ ਸਕਦੇ ਹੋ। ਉਹ ਕਿਵੇਂ ਦੇਖ ਸਕਦੇ ਹੋ? ਜਦੋਂ ਤੁਸੀਂ ਸ਼ੁਰੂ ਦੇ ਵਿੱਚ ਚੁਣਦੇ ਹੋ ਜ਼ਿਲ੍ਹਾ, ਠੀਕ ਹੈ, ਇੱਥੇ ਲਿਖਿਆ ਹੋਇਆ ਕਰੰਟ ਤੇ ਪ੍ਰੀਵੀਅਸ। ਇੱਥੇ ਪ੍ਰੀਵੀਅਸ ਤੇ ਜਦੋਂ ਕਲਿੱਕ ਕਰੋਗੇ ਤਾਂ ਤੁਸੀਂ ਕੋਈ ਵੀ ਪਿੰਡ, ਪਹਿਲਾਂ ਡਿਸਟ੍ਰਿਕਟ ਚੁਣੋਗੇ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਤਹਿਸੀਲ ਚੁਣੋਗੇ ਤੇ ਉਸ ਤੋਂ ਬਾਅਦ ਆਪਣਾ ਪਿੰਡ ਚੁਣੋਗੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇੱਥੇ ਤੁਸੀਂ ਸਾਲ ਦੇਖੋਗੇ, ਇਹ ਦੇਖੋ, ਸਾਲ ਦੇ ਵਿੱਚ ਜਿਹੜਾ ਤੁਹਾਨੂੰ ਇੱਥੇ 2009-10 ਦੀ, 2004-5 ਦੀ, ਪੁਰਾਣੇ ਸਾਲ, ਪਿਛਲੇ 4 ਸਾਲਾਂ ਦੇ ਜਿਹੜੇ ਜਮਾਬੰਦੀ ਤੁਹਾਨੂੰ ਇੱਥੇ ਦਿਖਾ ਰਿਹਾ, ਉਹ ਵੀ ਤੁਸੀਂ ਇੱਥੇ ਦੇਖ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰਿਓ। ਅੱਗੇ ਕਿਸ ਟੌਪਿਕ ਤੇ ਵੀਡੀਓ ਬਣਾਈ ਜਾਵੇ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।